ਵਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਹਰ ਇੱਕ ਦਿਨ ਉਹਨਾਂ ਦੇ ਲਈ ਮੁਸੀਬਤ ਖੜੀ ਕਰ ਰਿਹਾ ਏ ਥਾਰ ਵਾਲੀ ਕੁੜੀ, ਜਿਹੜੀ ਕੁਝ ਚਿਰ ਪਹਿਲਾਂ ਜਿਸ ਨੂੰ ਚਿੱਟੇ ਦੇ ਸਬੰਧ ਦੇ ਵਿੱਚ ਗ੍ਰਿਫਤਾਰ ਕੀਤਾ ਸੀ, ਉਸ ਦੇ ਕੇਸ ਦੇ ਨਾਲ ਕੀ ਕੁਝ ਤਾਰਾਂ ਜੁੜੀਆਂ ਨੇ ਵਿਕਰਮਜੀਤ ਸਿੰਘ ਮਜੀਠੀਏ ਦੀਆਂ ਕੇਸ ਦੀਆਂ, ਤੁਹਾਨੂੰ ਦੱਸਦੇ ਹਾਂ। ਵਿਕਰਮਜੀਤ ਸਿੰਘ ਮਜੀਠੀਆ ਸਵੇਰ ਸਵੇਰ ਉਸਦੇ ਘਰ ਵਿਜੀਲੈਂਸ ਜਾਂਦੀ ਹੈ, ਛਾਪਾ ਮਾਰਦੀ ਹੈ। ਵਿਜੀਲੈਂਸ ਦੇ ਨਾਲ ਕਾਫੀ ਜ਼ਿਆਦੇ ਜਿਹੜੇ ਤੈਸ਼ ਦੇ ਵਿੱਚ ਆ ਜਾਂਦੇ ਆ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮੇਰੀ ਪਤਨੀ ਨੂੰ, ਯਾਨੀ ਕਿ ਮੌਜੂਦਾ ਐਮ ਜਿਹੜੀ ਐਮਐਲਏ ਆ ਗੁਰਨੀਵ ਕੌਰ ਮਜੀਠੀਆ ਜੀ, ਉਹਨਾਂ ਦੇ ਨਾਲ ਧੱਕੇ ਮਾਰੇ ਗਏ। ਉਹਨਾਂ ਵੱਲੋਂ ਕਿਹਾ ਗਿਆ ਮੇਰੇ ਬੱਚਿਆਂ ਨੂੰ ਧਮਕਾਇਆ ਗਿਆ। ਉੱਥੇ ਲਾਈਵ ਹੁੰਦੇ ਆ, ਪੱਤਰਕਾਰਾਂ ਨੂੰ ਬੁਲਾਉਂਦੇ ਆ, ਉਹਨਾਂ ਦੇ ਸਮਰਥਕ ਪਹੁੰਚਦੇ ਆ, ਬਹੁਤ ਜ਼ਿਆਦਾ ਹੋ ਹੱਲਾ ਹੁੰਦਾ। ਉਸ ਤੋਂ ਬਾਅਦ ਮਜੀਠੀਆ ਸਾਹਿਬ ਆਪ ਜਦੋਂ ਗੱਡੀ 'ਚ ਬੈਠਣ ਲੱਗਦੇ ਆ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜਿੱਥੇ ਕਮਿਟਮੈਂਟ ਹੋਈ ਆ ਉੱਥੇ ਲੈ ਕੇ ਜਾਇਆ ਜਾ ਰਿਹਾ ਜਾਂ ਫਿਰ ਕਿਤੇ ਹੋਰ। ਇਹ ਗੱਲ ਵੀ ਕੈਮਰੇ ਰਿਕਾਰਡ ਕਰ ਲੈਂਦੇ ਆ। ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਉਹ ਜਿਹੜੀ ਸਕਰੀਨ ਤੇ ਆਉਂਦੀ ਆ, ਉਹਨਾਂ ਵੱਲੋਂ ਇਸ ਨੂੰ ਜਾਇਜ਼ ਠਹਿਰਾਇਆ ਜਾਂਦਾ। ਦੂਸਰੇ ਪਾਸੇ ਕੰਪੇਨ ਚਲਾਈ ਜਾਂਦੀ ਆ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਖਿਲਾਫ ਇਹ ਸਭ ਤੋਂ ਵੱਡੀ ਜਿੱਤ ਆਮ ਆਦਮੀ ਪਾਰਟੀ ਦੀ ਹੋਈ ਹੈ। ਤੁਹਾਨੂੰ ਦੱਸ ਦਿੰਨੇ ਆ ਕਿ ਥਾਰ ਵਾਲੀ ਕੁੜੀ ਜਿਹੜੀ ਬਠਿੰਡੇ ਤੋਂ ਗ੍ਰਿਫਤਾਰ ਹੋਈ ਸੀ, ਉਸ ਦੀ ਇਸ ਕੇਸ ਦੇ ਨਾਲ ਕੀ ਤਾਰ ਜੁੜਦੀ ਆ। ਮਸਲਾ ਇਹ ਆ, ਵਿਕਰਮਜੀਤ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ, ਉਸ ਦੇ ਉੱਤੇ ਕਾਫੀ ਜ਼ਿਆਦਾ ਗੰਭੀਰ ਆਰੋਪ ਲਗਾਏ ਆਮ ਆਦਮੀ ਪਾਰਟੀ ਨੇ। ਪਰ ਵਿਚਲੀ ਗੱਲ ਕੀ ਆ? ਵਿਚਲੀ ਗੱਲ ਇਹ ਆ ਕਿ ਵਿਕਰਮਜੀਤ ਸਿੰਘ ਮਜੀਠੀਆ ਨੂੰ ਵਿਜੀਲੈਂਸ ਨੇ ਹੁਣ ਜਿਹੜਾ ਉਹਨਾਂ ਤੇ ਕੇਸ ਬਣਾਇਆ, ਉਹ ਐਨਡੀਪੀਐਸ ਦਾ ਜਾਂ ਫਿਰ ਚਿੱਟੇ ਦੇ ਨਾਲ ਸੰਬੰਧਿਤ ਨਹੀਂਗਾ। ਉਹ ਬਣਾਇਆ ਗਿਆ ਕੇਸ ਆਮਦਨ ਤੋਂ ਵੱਧ ਜਾਇਦਾਦ ਦਾ, ਤੇ ਦੂਸਰੇ ਪਾਸੇ ਪ੍ਰਚਾਰਿਆ ਜਾ ਰਿਹਾ ਕਿ ਇਹ ਸਮਗਲਿੰਗ ਕਰਕੇ, ਇਹਨਾਂ ਦੇ ਸੰਬੰਧ ਕਈ ਸਮਗਲਰਾਂ ਨਾਲ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹੀ ਕੁਝ ਹੋਇਆ ਸੀ ਬਠਿੰਡੇ ਦੇ ਵਿੱਚ, ਜਦੋਂ ਥਾਰ ਵਾਲੀ ਕੁੜੀ ਉਸ ਨੂੰ ਪਹਿਲਾਂ ਗ੍ਰਿਫਤਾਰ ਕੀਤਾ, ਕੋਰਟ ਨੇ ਰਿਹਾ ਕਰਤਾ, ਤੇ ਦੂਸਰੀ ਵਾਰ।